ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਜਿਹੜਾ ਪੰਜਾਬੀ ਵਿਸ਼ੇ ਦਾ ਪੇਪਰ ਏ ਹੋਇਆ ਅੱਜ 13/2/2024 ਨੂੰ, ਉਸ ਦਾ ਆਪਾਂ ਸੋਲੂਸ਼ਨ ਜਿਹੜਾ ਹੈ, ਮੋਟਾ-ਮੋਟਾ ਸੋਲੂਸ਼ਨ ਜਿਹੜਾ ਹੈ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਸਭ ਤੋਂ ਪਹਿਲਾਂ ਬੇਟਾ ਦੇਖੋ, ਇੰਸਟਰਕਸ਼ਨਾਂ ਹੈਗੀਆਂ, ਇਹ ਆਪਾਂ ਛੱਡ ਦਿੰਦੇ ਹਾਂ, ਸਿੱਧੇ ਆਪਾਂ ਸਵਾਲਾਂ ਤੇ ਆਉਂਦੇ ਹਾਂ। ਤੇ ਸਵਾਲਾਂ ਦੇ ਵਿੱਚ ਤੁਸੀਂ ਦੇਖ ਲਿਆ, ਪੇਪਰ ਤੁਸੀਂ ਬਹੁਤ ਸੋਹਣਾ ਸੋਹਣਾ ਕੀਤਾ ਹੋਣਾ। ਅੱਗੇ ਆ ਗਿਆ ਬੇਟਾ ਵਸਤੂਨਿਸ਼ਠ ਪ੍ਰਸ਼ਨ। ਹਾਂ, ਥੋੜਾ ਜਿਹਾ ਇਹਦੇ ਵਿੱਚ ਇੱਕ ਦੋ ਸਵਾਲ ਸੀਗੇ ਜਿਹੜੇ ਤੁਹਾਨੂੰ ਹੋ ਸਕਦਾ ਪਰੇਸ਼ਾਨ ਕਰ ਸਕਦੇ ਆ। ਬਾਕੀ ਪੇਪਰ ਪੂਰੇ ਦਾ ਪੂਰਾ ਪੇਪਰ ਜਿਹੜਾ ਬਹੁਤ ਸੌਖਾ ਹੈ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੇ ਜਿਹੜੇ ਮੈਂ ਪ੍ਰਸ਼ਨ ਤੁਹਾਡੇ ਨਾਲ ਸਾਂਝੇ ਕੀਤੇ ਹੈ, ਉਹਨਾਂ ਦੇ ਵਿੱਚੋਂ ਆਏ ਹੈ। ਹਾਂ, ਇੱਕ ਜਿਹੜਾ ਲੇਖ ਦਾ ਸਾਰ ਹੈ, ਉੱਥੇ ਥੋੜੀ ਜਿਹੀ ਗੜਬੜ ਹੋਈ ਹੈ ਵੀ ਦੋਨੋਂ ਜਿਹੜੇ ਹੈ ਥੋੜੇ ਜਿਹੇ, ਇੱਕ ਬਾਬਾ ਰਾਮ ਸਿੰਘ ਕੂਕਾ ਵਾਲਾ ਤੇ ਮੇਰੇ ਵੱਡੇ ਵਡੇਰੇ। ਹਾਲਾਂਕਿ ਮੇਰੇ ਵੱਡੇ ਵਡੇਰੇ ਵੀ ਸੌਖਾ ਹੈ, ਮੋਡਰੇਟ ਹੈ, ਉਹ ਵੀ ਤੁਸੀਂ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਵੀਡੀਓ ਵਿੱਚ ਸੱਚਾਈ ਇਹ ਦੱਸੀ ਸੀ ਕਿ ਬਈ ਇਹ ਇੰਨੇ ਇੰਪੋਰਟੈਂਟ ਨਹੀਂ ਹੈ, ਤੁਸੀਂ ਇਹਨਾਂ ਨੂੰ ਬਾਅਦ ਚ ਕਰਨਾ ਹੈ, ਚਾਰ ਉਹ ਵੱਖਰੇ ਕਰਨੇ ਆ। ਉੱਥੇ ਥੋੜੀ ਗੜਬੜ ਹੋ ਗਈ ਆਪਣੀ। ਬਾਕੀ ਸਾਰੇ ਦਾ ਸਾਰਾ ਪੇਪਰ ਜਿਹੜਾ ਬੇਟਾ ਜਿਵੇਂ ਮੈਂ ਤੁਹਾਨੂੰ ਕਰਾਇਆ ਸੀ ਉਵੇਂ ਦਾ ਉਵੇਂ ਹੀ ਆਇਆ। ਤਾਂ ਆਪਾਂ ਡਿਸਕਸ ਕਰਦੇ ਹਾਂ ਸਭ ਤੋਂ ਪਹਿਲਾਂ ਵਸਤੂਨਿਸ਼ਠ ਪ੍ਰਸ਼ਨ। ਊੜਾ ਭਾਗ ਦੇ ਵਿੱਚ ਕੀ ਹੈ ਬੇਟਾ ਦੇਖੋ, ਮੇਰੇ ਵੱਡੇ ਵਡੇਰੇ ਲੇਖ ਨਿਬੰਧ ਵਿੱਚ ਬਾਬਿਆਂ ਦੀ ਛੋਟੀ ਭੈਣ ਕਿਸ ਫਸਲ ਦੇ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ? ਤਾਂ ਬੇਟਾ ਜੁਆਰ ਦੇ ਸਿੱਟਿਆਂ ਦੀ, ਜੁਆਰ ਦੇ ਸਿੱਟਿਆਂ ਦੀ ਪੰਡ ਬੰਨ੍ਹ ਕੇ ਲਿਆਈ। ਦੂਜਾ ਐੜਾ ਬੇਟਾ, ਕਾਲੀਦਾਸ ਦੇ ਨਾਟਕਾਂ ਦਾ ਅੰਤ ਸੁਖਾਂਤ ਹੈ ਬੇਟਾ। ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਹਕੀਕੀ। ਤੁਹਾਨੂੰ ਮੈਂ ਦੱਸਿਆ ਸੀ ਇੱਕ ਹਕੀਕੀ ਹੁੰਦਾ, ਇੱਕ ਮਿਜਾਜੀ ਹੁੰਦਾ, ਇੱਕ ਦੁਨਿਆਵੀ ਪ੍ਰੇਮ ਹੈ, ਇੱਕ ਰੱਬੀ ਪ੍ਰੇਮ ਹੈ। ਤਾਂ ਸ਼ਾਹ ਹੁਸੈਨ ਹਕੀਕੀ ਇਸ਼ਕ ਦੀ ਗੱਲ ਕਰਦਾ ਹੈ। ਚੰਡੀ ਦੀ ਵਾਰ ਪੜ੍ਹਨ ਉਪਰੰਤ ਕਿਹੜਾ ਭਾਵ ਉਪਜਦਾ? ਹੋ ਸਕਦਾ ਹੈ ਬਹੁਤ ਸਾਰੇ ਬੱਚੇ ਇੱਥੇ ਕਨਫਿਊਜ਼ ਹੋ ਗਏ ਹੋਣੇ ਆ, ਪਰ ਦੇਖੋ ਵੀਰ ਕਾਵਿ ਹੈ, ਵੀਰ ਤੋਂ ਹੀ ਵੀਰਤਾ ਬਣਿਆ ਹੈ, ਠੀਕ ਹੈ ਨਾ? ਤਾਂ ਚੰਡੀ ਦੀ ਵਾਰ ਪੜ੍ਹਨ ਨਾਲ ਸਾਡੇ ਅੰਦਰ ਵੀਰਤਾ ਦਾ ਭਾਵ ਉਪਜਦਾ ਹੈ, ਜੋਸ਼ ਆਉਂਦਾ ਹੈ ਬੇਟਾ, ਠੀਕ ਹੈ ਨਾ? ਕਈ ਬੱਚਿਆਂ ਨੂੰ ਹੋ ਸਕਦਾ ਜੋਸ਼ ਲਿਖਿਆ ਹੋਵੇ ਤੇ ਵੀਰਤਾ ਲਿਖਿਆ ਤਾਂ ਵੈਲ ਐਂਡ ਗੁੱਡ ਹੈ, ਜੋਸ਼ ਲਿਖਿਆ ਤਾਂ ਜੇ ਗੱਲ ਕਰਾਂ ਤਾਂ ਠੀਕ ਹੋਣਾ ਚਾਹੀਦਾ ਇਹ ਸਵਾਲ ਤੁਹਾਡਾ, ਗਲਤ ਨਹੀਂ ਹੋਏਗਾ। ਹਾਂਜੀ, ਐੜਾ ਭਾਗ ਦੇ ਵਿੱਚ ਦੇਖੋ, ਸੰਤ ਸਿੰਘ ਸੇਖੋਂ ਦਾ ਇਕਾਂਗੀ ਦੂਜਾ ਵਿਆਹ ਵਿੱਚ ਨਿਹਾਲ ਕੌਰ ਦੂਜੇ ਵਿਆਹ ਦਾ ਡਰਾਵਾ ਕਿਸ ਨੂੰ ਦਿੰਦੀ ਹੈ? ਦੇਖੋ ਬੇਟਾ, ਇਹਦੇ ਵਿੱਚ ਵੀ ਤੁਹਾਡਾ 2 ਨੰਬਰ ਸਿੱਧੇ ਠੀਕ ਹੋ ਗਏ। ਮੈਂ ਤੁਹਾਨੂੰ ਦੱਸੂਗਾ ਕਿਵੇਂ ਠੀਕ ਹੋ ਗਏ, ਨੋਟ ਕਰ ਲਿਆ ਜਿੱਥੇ ਆਹ ਪ੍ਰਸ਼ਨ, ਸੰਤ ਸਿੰਘ ਸੇਖੋਂ ਦਾ ਇਕਾਂਗੀ ਦੂਜਾ ਵਿਆਹ ਵਿੱਚ ਨਿਹਾਲ ਕੌਰ ਦੂਜੇ ਵਿਆਹ ਦਾ ਡਰਾਵਾ ਕਿਸ ਨੂੰ ਦਿੰਦੀ ਹੈ? ਸਾਨੂੰ ਪਤਾ ਮਨਜੀਤ ਨੂੰ ਦਿੰਦੀ ਹੈ। ਕਿਸ ਨੂੰ? ਮਨਜੀਤ ਨੂੰ। ਨੋਟ ਕਰ ਲਿਆ ਜੇ, ਬਹੁਤ ਹੀ ਇੰਪੋਰਟੈਂਟ ਗੱਲ ਹੈ। 2 ਨੰਬਰ ਤੁਹਾਡੇ ਮੈਂ ਇੱਥੇ ਸਹੀ ਕਰਨਾ ਹੈ, ਠੀਕ ਹੈ ਨਾ? ਕਿਵੇਂ ਸਹੀ ਕਰਾਂਗਾ ਉਹ ਦੇਖ ਲਿਆ ਜੇ। ਅੱਗੇ ਦੇਖੋ, ਨਾਇਕ ਇਕਾਂਗੀ ਵਿੱਚ ਇਕਾਂਗੀ ਦਾ ਨਾਇਕ ਕਿਸ ਚੀਜ਼ ਦੀ ਪ੍ਰਾਪਤੀ ਲਈ ਭਟਕ ਰਿਹਾ? ਉਹ ਭਟਕ ਰਿਹਾ ਬੇਟਾ ਯੋਗਤਾ ਅਨੁਸਾਰ ਨੌਕਰੀ ਪ੍ਰਾਪਤ ਕਰਨ ਲਈ।
ਧਰਤੀ ਹੇਠਲਾ ਬਲਦ ਕਹਾਣੀ ਵਿੱਚ ਕਿਹੜੇ ਦੇਸ਼ ਨਾਲ ਲੜਾਈ ਦਾ ਜ਼ਿਕਰ ਹੈ? ਹਾਂ, ਇਹ ਪ੍ਰਸ਼ਨ ਥੋੜਾ ਜਿਹਾ ਟ੍ਰਿਕੀ ਹੈ, ਪਰ ਜੇ ਤੁਸੀਂ ਕਹਾਣੀ ਚੰਗੀ ਤਰ੍ਹਾਂ ਪੜ੍ਹੀ, ਤੁਹਾਨੂੰ ਪਤਾ ਹੈ ਵੀ ਉਹ ਕਰਮ ਸਿੰਘ ਜਿਹੜਾ ਹੈ ਕਿ ਉਸਨੇ ਬੜੇ ਜਾਪਾਨੀ ਫੁੰਡੇ ਸਨ। ਤਾਂ ਇਸ ਵਿੱਚ ਜਾਪਾਨ ਦੇ ਨਾਲ ਜਿਹੜਾ ਯੁੱਧ ਹੁੰਦਾ ਹੈ ਨਾ ਅੰਗਰੇਜ਼ਾਂ ਦਾ, ਬ੍ਰਿਟਿਸ਼ਰ ਦਾ, ਉਹਦਾ ਜ਼ਿਕਰ ਹੈ। ਬਰਮਾ ਫਰੰਟ ਤੇ, ਤਾਂ ਹੀ ਬਰਮਾ ਫਰੰਟ ਤੇ ਲੜਾਈ ਜਾਪਾਨ ਦੇ ਨਾਲ ਹੀ ਹੁੰਦੀ ਹੈ ਬੇਟਾ। ਬਾਗੀ ਦੀ ਧੀ ਕਹਾਣੀ ਦਾ ਸਮਾਂ ਕਿਹੜਾ, ਇਹ ਤੁਹਾਨੂੰ ਵੈਸੇ ਪਤਾ ਹੋਣਾ ਚਾਹੀਦਾ ਹੈ ਕਿਉਂਕਿ ਆਜ਼ਾਦੀ ਤੋਂ ਪਹਿਲਾਂ ਦਾ ਸਮਾਂ ਹੈ, ਠੀਕ ਹੈ। ਤੇ ਅੱਗੇ ਆ ਜਾਓ ਬੇਟਾ, ਇੱਕ ਹੋਰ ਨਵਾਂ ਸਾਲ ਨਾਵਲ ਵਿੱਚ ਕਿਸ ਰਾਜ ਦੀ ਗੱਲ ਕੀਤੀ ਗਈ ਹੈ? ਇਹ ਵੀ ਬਹੁਤ ਸੌਖਾ ਪ੍ਰਸ਼ਨ ਸੀ। ਲੋਕ ਰਾਜ ਦੀ ਗੱਲ ਕੀਤੀ ਗਈ ਹੈ। ਕਿਸ ਰਾਜ ਦੀ? ਲੋਕ ਰਾਜ ਦੀ। ਹਾਂ, ਇਹ ਪ੍ਰਸ਼ਨ ਜਿਹੜਾ ਨਾ, ਇਹ ਪ੍ਰਸ਼ਨ ਥੋੜਾ ਜਿਹਾ ਤੁਹਾਡੇ ਲਈ ਔਖਾ ਲੱਗ ਸਕਦਾ ਤੁਹਾਨੂੰ, ਪਰ ਜੇ ਤੁਸੀਂ ਥੋੜਾ ਜਿਹਾ ਦਿਮਾਗ ਵਰਤਿਆ ਹੋਵੇਗਾ, ਇਹਦੇ ਵਿੱਚ ਦੋ ਕਵੀਆਂ ਦਾ ਨਾਮ ਆਉਂਦਾ ਹੈ। ਮੈਂ ਤੁਹਾਨੂੰ ਛੋਟੇ ਵਸਤੁਨਿਸ਼ਠ ਪ੍ਰਸ਼ਨਾਂ ਵਿੱਚ ਕਿਹਾ ਸੀ, ਜੇ ਤੁਸੀਂ ਅਸ਼ਕ ਤੇ ਪਰਵੇਜ਼ ਇਕੱਠੇ ਲਿਖਦੇ ਹੋ ਤਾਂ ਹਾਈ ਚਾਂਸਸ ਹੈਗੇ ਤੁਹਾਡਾ ਸਵਾਲ ਠੀਕ ਹੋਣ ਦੇ, ਪਰ ਇਹਦਾ ਸਹੀ ਉੱਤਰ ਬੇਟਾ ਅਸ਼ਕ ਹੈ। ਸਹੀ ਉੱਤਰ ਕੀ ਹੈ? ਅਸ਼ਕ ਹੈ। ਅਸ਼ਕ ਕਹਿੰਦਾ ਕਿ ਮੈਂ ਸ਼ਾਇਰ ਮਜ਼ਦੂਰਾਂ ਕਿਸਾਨਾਂ ਬਾਰੇ ਕਵਿਤਾ ਲਿਖਣ ਦੀ ਗੱਲ ਕਰਦਾ ਹੈ, ਠੀਕ ਹੈ ਨਾ? ਹਾਂਜੀ ਬੇਟਾ, ਤਾਂ ਦੇਖੋ ਜਿਹੜਾ ਇਸ ਸਵਾਲ ਦੇ ਨਾ, ਦੇਖੋ ਮੇਰੀ ਸਮਝ ਅਨੁਸਾਰ ਤੁਹਾਡਾ ਜੇ ਤੁਸੀਂ ਅਸ਼ਕ ਤੇ ਪਰਵੇਜ਼ ਲਿਖਤਾ, ਅਸ਼ਕ ਵੀ ਲਿਖਿਆ ਤਾਂ ਵੀ ਤੁਹਾਡਾ ਸਹੀ ਹੋਊਗਾ, ਪਰਵੇਜ਼ ਲਿਖਿਆ ਤਾਂ ਵੀ ਤੁਹਾਡਾ ਸਹੀ ਹੋਊਗਾ। ਕਿਉਂ ਸਹੀ ਹੋਵੇਗਾ, ਮੈਂ ਤੁਹਾਨੂੰ ਦੱਸਦਾ। ਦੇਖੋ, ਨਾਵਲ ਦੇ ਵਿੱਚ ਜਦੋਂ ਉਹ ਰਿਕਸ਼ੇ ਤੇ ਬੈਠੇ ਹੁੰਦੇ ਆ, ਗੱਲਬਾਤ ਕਰਦੇ ਆ ਨਾ, ਤੇ ਪਰਵੇਜ਼ ਸਾਹਿਬ ਕਹਿੰਦੇ ਆ ਕਿ ਅਸ਼ਕ ਸਾਹਿਬ, ਤੁਸੀਂ ਕਦੇ ਕਿਸੇ ਮਜ਼ਦੂਰ ਤੇ ਕਵਿਤਾ ਲਿਖੀ ਹੈ? ਨਹੀਂ ਸਾਹਿਬ, ਮੈਂ ਤਾਂ ਹਮੇਸ਼ਾ ਗਜ਼ਲ ਹੀ ਲਿਖਦਾ ਹਾਂ। ਫਿਰ ਅੱਗੇ ਕਹਿੰਦਾ, ਗਜ਼ਲ ਆਪਣੀ ਜਗ੍ਹਾ ਠੀਕ ਹੈ, ਪਰ ਸਾਨੂੰ ਸ਼ਾਇਰਾਂ ਨੂੰ ਮਜ਼ਦੂਰਾਂ ਤੇ ਕਿਸਾਨਾਂ ਬਾਰੇ ਵੀ ਲਿਖਣਾ ਚਾਹੀਦਾ ਹੈ। ਅੱਗੋਂ ਫਿਰ ਅਸ਼ਕ ਸਾਹਿਬ ਕਹਿੰਦੇ ਆ, ਤੁਸੀਂ ਠੀਕ ਕਹਿੰਦੇ ਹੋ ਪਰਵੇਜ਼ ਸਾਹਿਬ, ਅੱਜ ਰਾਤ ਨੂੰ ਮੈਂ ਇਸ ਰਿਕਸ਼ਾ ਵਾਲੇ ਬਾਰੇ ਇੱਕ ਕਵਿਤਾ ਲਿਖਾਂਗਾ, ਇੰਨੀ ਠੰਡ ਵਿੱਚ ਰਿਕਸ਼ਾ ਚਲਾ ਰਿਹਾ ਹੈ। ਤਾਂ ਦੇਖੋ, ਤੁਸੀਂ ਅਸ਼ਕ ਲਿਖਿਆ ਹੈ, ਹਾਈ ਚਾਂਸਸ ਹੈਗੇ ਉਹਦਾ ਠੀਕ ਹੋਣਾ ਹੀ ਹੋਣਾ ਹੈ, ਪਰ ਜੇ ਤੁਸੀਂ ਪਰਵੇਜ਼ ਵੀ ਲਿਖਿਆ ਹੈ ਤਾਂ ਤੁਹਾਡੇ ਵੀ ਕਾਫੀ ਚਾਂਸਸ ਹੈਗੇ ਇਸ ਸਵਾਲ ਦੇ ਠੀਕ ਹੋਣ ਦੇ, ਠੀਕ ਹੈ। ਅਸ਼ਕ ਤੇ ਪਰਵੇਜ਼ ਦੋਨੋਂ ਸ਼ਾਇਰ ਹੈ, ਉਹ ਗੱਲ ਕਰਦੇ ਮਜ਼ਦੂਰਾਂ ਤੇ ਕਿਸਾਨਾਂ ਬਾਰੇ। ਤਾਂ ਇਹ ਸੀ ਸਾਡੇ ਬੇਟਾ ਵਸਤੁਨਿਸ਼ਠ ਪ੍ਰਸ਼ਨ। ਅੱਗੇ ਆਪਾਂ ਡਿਸਕਸ ਕਰਦੇ ਹਾਂ। ਅੱਗੇ ਸਾਡੇ ਕੋਲ ਪ੍ਰਸ਼ਨ ਹੈਗੇ ਆ ਪੁੱਤਰ, ਇੱਕ ਮਿੰਟ ਦਿਓ ਮੈਨੂੰ। ਹਾਂ, ਅੱਗੇ ਸਾਡੇ ਕੋਲ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ ਸਹਿਤ ਵਿਆਖਿਆ ਦੇ ਵਿੱਚ ਕੀ ਹੈ? ਦੇਖੋ, 3 ਨੰਬਰ ਦੇਖੋ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਲਗਭਗ ਡੇਢ, ਹਾਂ, 2 ਤੇ 3 ਨੰਬਰ, ਦੋ ਪ੍ਰਸੰਗ ਦੇ ਤਿੰਨ ਵਿਆਖਿਆ ਦੇ ਹੈ। ਏ ਮਨ ਮੇਰਿਆ ਤੂੰ ਸਦਾ ਰਹਿ ਹਰ ਨਾਲੇ, ਹਰ ਨਾਲ ਰਹਿ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੈ। ਮਨਰ ਨਹੀਂ ਬੇਟਾ, ਮਨੋ ਵਿਸਾਰੈ। ਕਹੈ ਨਾਨਕ ਮਨ ਮੇਰੇ ਰਹਿ ਸਦਾ ਹਰ ਨਾਲੇ। ਹਾਂਜੀ, ਰਹਿ ਸਦਾ ਹਰ ਨਾਲੇ। ਤਾਂ ਦੇਖੋ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਕਿਹੜੀ ਕਵਿਤਾ ਹੈਗੀ ਹੈ। ਕਵਿਤਾ ਹੈਗੀ ਬੇਟਾ ਆਨੰਦ ਭਇਆ ਮੇਰੀ ਮਾਏ।
ਤੇ ਆਨੰਦ ਭਇਆ ਮੇਰੀ ਮਾਏ, ਆਨੰਦ ਤੋਂ ਹੀ ਮੈਂ ਤੁਹਾਨੂੰ ਦੱਸਿਆ ਸੀ ਅਮਰਦਾਸ ਜੀ, ਠੀਕ ਹੈ ਨਾ? ਅਮਰਦਾਸ ਜੀ ਦੱਸਿਆ ਹੋਇਆ ਸੀ। ਅਮਰਦਾਸ ਜੀ, ਗੁਰੂ ਅਮਰਦਾਸ ਜੀ ਦੀ ਰਚਨਾ ਹੈ ਬੇਟਾ। ਪ੍ਰਸੰਗ ਤੁਹਾਡਾ ਕਲੀਅਰ ਹੋ ਗਿਆ। ਤੇ ਇਹਦੇ ਵਿੱਚ ਪ੍ਰਸੰਗ 'ਚ ਲਿਖਣਾ ਕੀ ਹੈ? ਇਹਨਾਂ ਸਤਰਾਂ ਵਿੱਚ ਗੁਰੂ ਜੀ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੁੜਨ ਲਈ ਪ੍ਰੇਰਦੇ ਹੈ। ਫਿਰ ਅੱਗੇ ਇਹਦੀ ਵਿਆਖਿਆ ਆ ਜਾਂਦੀ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਮੇਰੇ ਮਨ, ਤੂੰ ਪਰਮਾਤਮਾ ਦੇ ਨਾਲ ਰਹਿ, ਪਰਮਾਤਮਾ ਨਾਲ ਜੁੜਿਆ ਰਹਿ। ਜੇ ਤੂੰ ਪਰਮਾਤਮਾ ਦੇ ਨਾਲ ਜੁੜਿਆ ਰਹੇਗਾ ਤਾਂ ਤੇਰੇ ਸਾਰੇ ਦੁੱਖ ਕਸ਼ਟ ਜਿਹੜੇ ਆ ਉਹ ਦੂਰ ਹੋ ਜਾਣਗੇ, ਵਿਸਰ ਜਾਣਗੇ। ਪਰਮਾਤਮਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ। ਜੇ ਤੂੰ ਪਰਮਾਤਮਾ ਨੂੰ ਅੰਗੀਕਾਰ ਕਰਦਾ ਹੈ ਜਾਂ ਪਰਮਾਤਮਾ ਤੈਨੂੰ ਆਪਣੇ ਨੇੜੇ ਰੱਖਦਾ ਹੈ, ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰਦਾ, ਨਾਮ ਧਿਆਉਂਦਾ ਹੈ, ਤਾਂ ਤੇਰੇ ਸਾਰੇ ਕਾਰਜ ਜਿਹੜੇ ਆ, ਸਾਰੇ ਕਾਜ ਕੀ ਹੈ, ਠੀਕ ਹੋ ਜਾਣਗੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੈ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਤਾਂ ਇਹਦੇ ਵਿੱਚ ਕੀ ਹੁੰਦਾ ਹੈ ਕਿ ਪਰਮਾਤਮਾ ਸਾਰੀਆਂ ਗੱਲਾਂ ਵਿੱਚ ਸਮਰੱਥ ਹੈ। ਸਮਰੱਥ ਕਹਿੰਦਾ ਹੈ ਵੀ ਉਹ ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ, ਸਰਬ ਗਿਆਤਾ ਹੈ। ਤੇ ਜਿਹੜਾ ਸਾਰੀਆਂ ਗੱਲਾਂ ਵਿੱਚ ਸਮਰੱਥ ਹੈ ਪਰਮਾਤਮਾ, ਉਸ ਨੂੰ ਮਨੋਂ ਵਿਸਾਰਨਾ ਨਹੀਂ ਚਾਹੀਦਾ। ਕਹੇ ਨਾਨਕ, ਇਸ ਲਈ ਗੁਰੂ ਜੀ ਫਰਮਾਉਂਦੇ ਹਨ ਕਿ ਆਪਣੇ ਮਨ ਨੂੰ ਕਹਿੰਦੇ ਹਨ ਕਿ ਤੈਨੂੰ ਆਪਣੇ ਪਰਮਾਤਮਾ ਦੇ ਨਾਲ ਰਹਿਣਾ ਚਾਹੀਦਾ ਹੈ। ਇਹ ਸੀ ਬੇਟਾ ਤੁਹਾਡਾ ਪ੍ਰਸੰਗ ਸਹਿਤ ਵਿਆਖਿਆ। ਅੱਗੇ ਆ ਜਾਓ। ਅੱਗੇ ਵੀ ਜਿਹੜਾ ਮੈਂ ਤੁਹਾਨੂੰ ਕਰਵਾਇਆ ਸੀ, ਦੋਨੇ ਕਾਵਿ ਟੋਟੇ ਜਿਹੜੇ ਆ, ਜਿਹੜੇ ਮੈਂ ਤੁਹਾਨੂੰ ਕਰਵਾਏ ਬੇਟਾ, ਉਹਨਾਂ ਵਿੱਚੋਂ ਆਏ ਆ, ਐਜ਼ it ਹੀ ਆਏ ਆ, ਠੀਕ ਹੈ ਨਾ? ਦੇਖੋ, ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ। ਸੱਸੀ ਦਾ ਨਾਮ ਆ ਗਿਆ ਤਾਂ ਤੁਹਾਨੂੰ ਪਤਾ ਲੱਗਿਆ ਵੀ ਇਹ ਕਿਹੜਾ ਕਿੱਸਾ ਹੈ। ਕਿੱਸਾ ਹੈ ਸਾਡਾ ਇਹ ਸੱਸੀ ਪੁੰਨੂ, ਤੇ ਹਾਸ਼ਮ ਸ਼ਾਹ ਇਹਦਾ ਕਿੱਸਾਕਾਰ ਹੈ ਬੇਟਾ, ਹਾਸ਼ਮ ਸ਼ਾਹ, ਠੀਕ ਹੈ ਨਾ? ਹਾਸ਼ਮ ਸ਼ਾਹ। ਤੇ ਇਹਨਾਂ ਸਤਰਾਂ ਦੇ ਵਿੱਚ, ਸੌਰੀ, ਇੱਥੇ ਬਿੰਦੀ ਨਹੀਂ ਆਏਗੀ ਬੇਟਾ। ਹਾਸ਼ਮ ਸ਼ਾਹ ਜਿਹੜਾ ਹੈ, ਉਸਨੇ ਇਸ ਕਾਵਿ ਟੁਕੜੇ ਦੇ ਵਿੱਚ ਸੱਸੀ ਦੇ ਸਿਦਕ ਨੂੰ ਬਿਆਨ ਕੀਤਾ ਕਿ ਉਹ ਦੇਖੋ ਕਿੰਨੀ ਮਾਰੂਥਲ ਵਿੱਚ ਰੇਤ ਤਪ ਰਹੀ ਹੈ, ਰੇਤ ਇਉਂ ਤਪ ਰਹੀ ਹੈ ਜਿਵੇਂ ਭਠਿਆਰਨ ਤਪਦੀ ਹੋਈ ਰੇਤ ਵਿੱਚ ਜੌਂ ਭੁੰਨਦੀ ਹੈ, ਹਨਾ? ਉਹਦੇ ਮਹਿੰਦੀ ਨਾਲ ਸ਼ਿੰਗਾਰੇ ਹੋਏ ਨਾਜ਼ੁਕ ਪੈਰ ਮਲੂਕ, ਨਾਜ਼ੁਕ ਮਲੂਕ ਦਾ ਮਤਲਬ ਇੱਕੋ ਹੀ ਹੈ ਬੇਟਾ, ਨਾਜ਼ੁਕ ਪੈਰ ਮਲੂਕ ਸੱਸੀ ਦੇ, ਸੱਸੀ ਦੇ ਬੜੇ ਹੀ ਨਾਜ਼ੁਕ ਕੋਮਲ ਪੈਰ ਜਿਹੜੇ ਕਿ ਮਹਿੰਦੀ ਨਾਲ ਸ਼ਿੰਗਾਰੇ ਹੋਏ ਸੀ, ਜਿਨ੍ਹਾਂ ਨੂੰ ਦੇਖ ਕੇ ਆਸ਼ਿਕ ਵੀ ਉਹਨਾਂ ਪੈਰਾਂ ਉੱਤੋਂ ਕੁਰਬਾਨ ਜਾਂਦੇ ਸੀ। ਉਹ ਪੈਰ ਤਪਦੇ ਹੋਏ ਮਾਰੂਥਲ ਵਿੱਚ ਇਉਂ ਭੁੰਨੇ ਜਾ ਰਹੇ ਹੈ ਜਿਵੇਂ ਕੋਈ ਭਠਿਆਰਨ ਤਪਦੀ ਰੇਤ ਵਿੱਚ ਜੌਂ ਭੁੰਨਦੀ ਹੈ, ਜੌਂ ਭੁੰਨਦੀ ਹੈ। ਤੇ ਇਉਂ ਹਾਸ਼ਮ ਜਿਹੜਾ ਹੈ ਕਹਿੰਦਾ ਮੈਂ ਸੱਸੀ ਦਾ ਯਕੀਨ ਦੇਖ ਦੇਖ ਹੈਰਾਨ ਹੁੰਨਾ ਤੇ ਉਹ ਦਿਲ ਨਹੀਂ ਹਾਰ ਰਹੀ, ਇੰਨੀਆਂ ਮੁਸੀਬਤਾਂ ਉਹ ਝੱਲ ਰਹੀ ਹੈ। ਠੀਕ ਹੈ, ਤੇ ਬਾਕੀ ਪ੍ਰਸੰਗ ਇਹਦਾ ਹੋ ਹੀ ਜਾਣਾ ਹੈ, ਉਵੇਂ ਹੀ ਹੈ ਕਿ ਇੱਕ ਇਹ ਕਾਵਿ ਟੋਟਾ ਹਾਸ਼ਮ ਸ਼ਾਹ ਦੇ ਕਿੱਸੇ ਸੱਸੀ ਪੁੰਨੂ ਵਿੱਚੋਂ ਲਿਆ ਗਿਆ ਹੈ। ਇਹਨਾਂ ਸਤਰਾਂ ਦੇ ਵਿੱਚ ਫਿਰ ਤੁਸੀਂ ਲਿਖੋਗੇ ਲਿਆ ਗਿਆ ਜੋ ਕਿ ਸਾਡੀ ਪੰਜਾਬੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਹੈ। ਇਹਨਾਂ ਸਤਰਾਂ ਵਿੱਚ ਕਿੱਸਾਕਾਰ ਨੇ ਜਿਹੜਾ ਸੱਸੀ ਹੈ ਉਹਦਾ ਸਿਦਕ ਨੂੰ ਬਿਆਨ ਕੀਤਾ ਹੈ, ਉਹਦੀ ਜਿਹੜੀ ਦ੍ਰਿੜਤਾ ਉਸ ਨੂੰ ਬਿਆਨ ਕੀਤਾ ਹੈ। ਠੀਕ ਹੈ ਬੇਟਾ, ਅੱਗੇ 4 ਨੰਬਰ ਤੇ ਆ ਜਾਓ। 4 ਨੰਬਰ ਕੀ ਹੈ? 4 ਨੰਬਰ ਦੇ ਵਿੱਚ ਦੇਖੋ, ਕੇਂਦਰੀ ਭਾਵ।
ਦੋਨੋਂ ਹੀ ਸੌਖੇ ਨੇ ਬੇਟਾ, ਪਰ ਸੋ ਕਿਉ ਮੰਦਾ ਆਖੀਐ ਬਹੁਤ ਸੌਖਾ ਹੈ। ਕਿਉਂ ਸੌਖਾ ਹੈ? ਤੁਸੀਂ ਇਹ ਲਿਖਣਾ ਹੈ ਕਿ ਸੋ ਕਿਉ ਮੰਦਾ ਆਖੀਐ ਕਵਿਤਾ ਦੇ ਵਿੱਚ ਗੁਰੂ ਜੀ ਨੇ ਇਸਤਰੀ ਦੀ ਮਹਾਨਤਾ ਨੂੰ ਪ੍ਰਗਟਾਇਆ ਹੈ। ਰਾਜਿਆਂ ਮਹਾਰਾਜਿਆਂ ਨੂੰ ਜਨਮ ਦੇਣ ਵਾਲੀ ਇਸਤਰੀ ਨੂੰ ਮੰਦਾ ਚੰਗਾ ਨਹੀਂ ਆਖਣਾ ਚਾਹੀਦਾ। ਠੀਕ ਹੈ, ਇਹ ਗੱਲ ਤੁਸੀਂ ਜ਼ਰੂਰ ਲਿਖਣੀ ਹੈ। ਜੰਗ ਦਾ ਹਾਲ ਦੇ ਵਿੱਚ ਕੀ ਹੈ? ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਕਵੀ ਇਹਦਾ ਸ਼ਾਹ ਮੁਹੰਮਦ। ਜੰਗਨਾਮਾ ਦੇ ਵਿੱਚ ਜਿਹੜੀ ਆ ਸਿਰਲੇਖ ਦੇ ਵਿੱਚ ਆਉਂਦੀ ਹੈ ਜੰਗ ਦਾ ਹਾਲ, ਫੇਰੂ ਸ਼ਹਿਰ ਦੇ ਵਿੱਚ ਅੰਗਰੇਜ਼ਾਂ ਤੇ ਸਿੰਘਾਂ ਵਿਚਕਾਰ ਹੋਏ ਘਮਸਾਨ ਯੁੱਧ ਵਿੱਚ ਸਿੰਘ ਜਿਹੜੇ ਹੈ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਕਾਰਨ ਜਿੱਤ ਕੇ ਵੀ ਹਾਰ ਜਾਂਦੇ ਆ, ਕਿਉਂਕਿ ਬੜੀ ਬਹਾਦਰੀ ਨਾਲ ਲੜਦੇ ਆ। ਠੀਕ ਹੈ, ਇੱਕ ਵਾਰ ਤਾਂ ਅੰਗਰੇਜ਼ਾਂ ਦੇ ਪਸੀਨੇ ਛੁੱਟ ਜਾਂਦੇ ਆ, ਪਰ ਲਾਲ ਸਿੰਘ ਵਰਗਿਆਂ ਦੀ ਗੱਦਾਰੀ ਕਰਕੇ ਬੇਟਾ ਜਿਹੜੇ ਸਿੰਘ ਹੈ ਉਹ ਜਿੱਤ ਕੇ ਹਾਰ ਜਾਂਦੇ ਆ, ਖਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਕਾਰਨ। ਅੱਗੇ ਆ ਗਿਆ ਬੇਟਾ, ਲੇਖ ਆ ਗਿਆ ਆਪਣੇ ਕੋਲ, ਲੇਖ ਦੇ ਸਾਰ। ਹਾਂ, ਇੱਥੇ ਥੋੜੀ ਜਿਹੀ ਮੇਰਾ ਪ੍ਰੈਡਿਕਸ਼ਨ ਕਾਫੀ ਗਲਤ ਗਿਆ ਬੇਟਾ, ਪਰ ਹਾਂ ਮੈਂ ਤੁਹਾਨੂੰ ਕਰਵਾਇਆ ਜ਼ਰੂਰ ਸੀ ਇਹ ਦੋਨੋਂ ਲੇਖ ਹੀ। ਬਾਬਾ ਰਾਮ ਸਿੰਘ ਕੂਕਾ ਵੀ ਚੰਗੀ ਤਰ੍ਹਾਂ ਸਮਝਾਇਆ ਸੀ, ਮੇਰੇ ਵੱਡੇ ਵਡੇਰੇ ਵੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਇਹਨਾਂ ਦੇ ਵਿੱਚੋਂ ਜਿਹੜੇ ਹੈ ਇਹ ਨਹੀਂ ਆਣਗੇ, ਖਾਸ ਕਰਕੇ ਮੇਰੇ ਵੱਡੇ ਵਡੇਰੇ ਤਾਂ ਮੈਂ ਤੁਹਾਨੂੰ ਕਿਹਾ ਸੀ, ਇੱਕ ਮੈਂ ਤੁਹਾਨੂੰ ਕਿਹਾ ਸੀ ਮਹਾਕਵੀ ਕਾਲੀਦਾਸ, ਹਨਾ, ਮਹਾਕਵੀ ਕਾਲੀਦਾਸ ਤੇ ਬਾਬਾ ਰਾਮ ਸਿੰਘ ਕੂਕਾ ਮੈਂ ਤੁਹਾਨੂੰ ਘੱਟ ਕਿਹਾ ਸੀ ਵੀ ਨਹੀਂ ਆਣੇ, ਪਰ ਉਹਨਾਂ ਦੇ ਇੱਕ ਆਇਆ। ਪਰ ਮੇਰੇ ਵੱਡੇ ਵਡੇਰੇ ਲੇਖ ਸਾਡੇ ਕੋਲ ਆ ਗਿਆ। ਇਹ ਲੇਖ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਇਆ ਸੀ ਤੇ ਉਮੀਦ ਹੈ ਤੁਸੀਂ ਚੰਗੀ ਤਰ੍ਹਾਂ ਕਰਕੇ ਆਏ ਵੀ ਹੋ। ਠੀਕ ਹੈ, ਪ੍ਰਮੁੱਖ ਪ੍ਰਮੁੱਖ ਘਟਨਾਵਾਂ, ਠੀਕ ਹੈ, ਵੀ ਉਹ ਆਪਣੇ ਵੱਡੇ ਵਡੇਰਿਆਂ ਬਾਰੇ ਕਿਉਂ ਦੱਸਦਾ ਹੈ, ਉਹਦੇ ਵੱਡੇ ਵਡੇਰੇ ਕੌਣ ਸਨ, ਛਾਪੇ ਪਿੰਡ ਦੀ ਘਟਨਾ, ਫਿਰ ਉਹ ਭਲਵਾਨ ਨਾਲ ਘੁਲਣ ਦੀ ਘਟਨਾ ਹੋ ਗਈ, ਫਿਰ ਉਸ ਦੀ ਗੇਲੀ ਚੱਕ ਕੇ ਲਿਆਉਣ ਦੀ ਘਟਨਾ ਹੋ ਗਈ, ਤੇ ਬਾਬਿਆਂ ਦੀ ਭੈਣ ਦੇ ਕਾਰਨਾਮੇ, ਉਹਨਾਂ ਦੇ ਭਾਣਜੇ ਮੰਗਲ ਸਿੰਘ ਦੇ ਕਾਰਨਾਮੇ, ਹਨਾ, ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਇਹਦੇ ਵਿੱਚ ਲਿਖੀਆਂ ਹੋਣਗੀਆਂ। ਤੇ 6 ਨੰਬਰ ਦੇਖੋ ਬੇਟਾ, 6 ਨੰਬਰ ਦੇ ਵਿੱਚ ਕੀ ਹੈ ਵੀ ਜਿਹੜੇ ਪ੍ਰਸ਼ਨ ਮੈਂ ਤੁਹਾਨੂੰ ਦੱਸੇ ਸੀ ਐਜ਼ it ਹੀ ਆਏ ਬੇਟਾ, ਐਜ਼ it ਹੀ ਆਏ ਹੈ। ਵੈਰੀ ਇੰਪੋਰਟੈਂਟ ਕਿਹਾ ਸੀ ਮੈਂ, ਆਹ ਵਾਲਾ ਪ੍ਰਸ਼ਨ ਹੈ ਤੇ ਆਹ ਵਾਲਾ ਪ੍ਰਸ਼ਨ ਹੈ, ਤੇ ਬਾਕੀ ਆਹ ਇੱਕ ਇਹਨੂੰ ਛੱਡ ਦਈਏ ਤੇ ਬਾਕੀ ਤਿੰਨੋਂ ਦੇ ਤਿੰਨੋਂ ਪ੍ਰਸ਼ਨ ਮੈਂ ਤੁਹਾਨੂੰ ਕਿਹਾ ਸੀ ਵੀ ਜਾਂ ਤਾਂ ਤਿੰਨ ਪ੍ਰਸ਼ਨ ਆਣਗੇ, ਦੋ ਤਾਂ ਪੱਕੇ ਹੀ ਆਣਗੇ, ਦੋ ਛੱਡੋ, ਇੱਥੇ ਤੁਹਾਨੂੰ ਤਿੰਨ ਪ੍ਰਸ਼ਨ ਦੇਖਣ ਨੂੰ ਮਿਲੇ ਆ। ਅੱਗੇ ਆ ਜਾਓ ਬੇਟਾ, 7 ਨੰਬਰ ਦੇ ਵਿੱਚ ਦੇਖੋ, ਕਹਾਣੀਆਂ ਜਿਹੜੀਆਂ ਮੈਂ ਤੁਹਾਨੂੰ ਕਹੀਆਂ ਸੀ ਉਵੇਂ ਆ ਗਈਆਂ ਬੇਟਾ ਐਜ਼ it ਹੀ, ਮੜੀਆਂ ਤੋਂ ਦੂਰ ਤੇ ਧਰਤੀ ਹੇਠਲਾ ਬਲਦ। ਠੀਕ ਹੈ, ਧਰਤੀ ਹੇਠਲਾ ਬਲਦ। ਤੇ ਇਹਦੇ ਵਿੱਚ ਦੇਖੋ ਆਪਾਂ ਕੀ ਹੈ, ਮੜੀਆਂ ਤੋਂ ਦੂਰ ਕਹਾਣੀ ਤੇ ਧਰਤੀ ਹੇਠਲਾ ਬਲਦ ਕਹਾਣੀ, ਇਹ ਤੁਸੀਂ ਸੌਖੀਆਂ ਸੀਗੀਆਂ ਬੇਟਾ। ਆਹ ਵਾਲੀ ਕਹਾਣੀ ਤਾਂ ਬਹੁਤ ਇੰਪੋਰਟੈਂਟ ਤੁਹਾਨੂੰ ਮੈਂ ਕਹੀ ਸੀ, ਇਹ ਆ ਗਈ ਇਹਦੇ ਵਿੱਚ। ਕਹਾਣੀ ਮੜੀਆਂ ਤੋਂ ਦੂਰ ਵੀ ਬੜੀ ਸੋਹਣੀ ਸੀ, ਠੀਕ ਹੈ ਨਾ। ਤੇ ਤੁਸੀਂ ਲਿਖਤਾ ਹੋਣਾ ਇਹਦੇ ਵਿੱਚ, ਮਾਸੀ ਆਪਣੇ ਪੁੱਤਰ ਨੂੰ ਮਿਹਣੇ ਮਾਰ ਮਾਰ ਕੇ ਇੰਗਲੈਂਡ ਜਾਂਦੀ ਹੈ। ਸ਼ੁਰੂ ਵਿੱਚ ਇੰਗਲੈਂਡ ਦੀ ਧਰਤੀ ਤੇ ਜਾ ਕੇ ਉਸ ਨੂੰ ਬੜਾ ਕੁਝ ਚੰਗਾ ਲੱਗਦਾ ਹੈ, ਤੇ ਫਿਰ ਮਾਸੀ ਨੂੰ ਹੌਲੀ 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 ਅਹਿਸਾਸ ਹੁੰਦਾ ਕਿ ਵੀ ਇਹਦੇ ਇਕੱਲਤਾ ਹੈ, ਉਦਾਸੀ ਹੈ, ਉੱਥੋਂ ਦਾ ਵਾਤਾਵਰਨ ਹੈ, ਉੱਥੋਂ ਦਾ ਕਲਚਰ ਹੈ, ਉੱਥੋਂ ਦੇ ਬੱਚੇ ਜਿਹੜਾ ਪ੍ਰਭਾਵ ਕਬੂਲ ਰਹੇ ਉਹਨਾਂ ਬਾਰੇ, ਭਾਸ਼ਾ ਬਾਰੇ, ਹਨਾ, ਕਿੰਨਾ ਕੁਛ। ਤੇ ਅਖੀਰ ਨੂੰ ਮਾਸੀ ਜਿਹੜੀ ਹੈ ਇੰਡੀਆ ਪਰਤ ਆਉਣਾ ਚਾਹੁੰਦੀ, ਕਿਉਂਕਿ ਉਸ ਨੂੰ ਇੰਗਲੈਂਡ ਦੀ ਧਰਤੀ ਮੜੀਆਂ ਤੋਂ ਦੂਰ ਦੀ ਕੋਈ ਸ਼ੈ ਸ਼ੈ ਲੱਗਦੀ ਹੈ। ਤੇ ਆਹ ਵਾਲਾ ਤੁਹਾਨੂੰ ਵੈਰੀ ਇੰਪੋਰਟੈਂਟ ਵਿੱਚ ਕਿਹਾ ਸੀ, ਇਹ ਆ ਹੀ ਗਿਆ ਬੇਟਾ, ਤੇ ਇਹਦੇ ਵਿੱਚ ਕੋਈ ਡਾਊਟ ਵੀ ਨਹੀਂ, ਤੁਸੀਂ ਕਰ ਹੀ ਲਿਆ ਹੋਣਾ ਕਰਮ ਸਿੰਘ ਤੇ ਮਾਨ ਸਿੰਘ ਦੀ ਸਟੋਰੀ। ਇਹਦੇ ਵਿੱਚੋਂ ਇੱਕ ਪ੍ਰਸ਼ਨ ਆਇਆ ਸੀ ਤੁਹਾਨੂੰ ਜਾਪਾਨ ਵਾਲਾ। ਅੱਗੇ ਦੇਖੋ 8 ਨੰਬਰ ਦੇ ਉਹ ਕਹਾਣੀਆਂ ਦੇ ਵਿੱਚੋਂ ਵੀ ਐਜ਼ it ਹੀ ਆ ਗਏ ਬੇਟਾ ਪ੍ਰਸ਼ਨ ਜਿਹੜੇ ਮੈਂ ਤੁਹਾਨੂੰ ਕਹੇ ਸੀ, ਵੈਰੀ ਇੰਪੋਰਟੈਂਟ ਕਹੇ ਸੀ, ਵੈਰੀ ਇੰਪੋਰਟੈਂਟ ਪ੍ਰਸ਼ਨ ਆ ਗਏ। ਕਿਹੜੇ ਕਿਹੜੇ ਆ ਗਏ ਦੇਖੋ, ਚਾਰੇ ਦੇ ਚਾਰੇ ਪ੍ਰਸ਼ਨ ਆ ਗਏ ਜਿਹੜੇ ਮੈਂ ਤੁਹਾਨੂੰ ਕਿਹਾ ਸੀ, ਉਵੇਂ ਦੇ ਉਵੇਂ ਐਜ਼ it ਹੀ ਆ ਗਏ ਹੈ। ਆਹ ਪ੍ਰਸ਼ਨ ਮੈਂ ਤੁਹਾਨੂੰ ਡਿਸਕਸ ਕੀਤਾ, ਆ ਵੀ ਕੀਤਾ, ਆ ਵੀ ਕੀਤਾ ਤੇ ਆ ਵੀ ਕੀਤਾ ਬੇਟਾ, ਚਾਰੇ ਦੇ ਚਾਰੇ। ਦੇਖੋ ਕਿਹੜੇ ਕਿਹੜੇ ਸ਼ੌਂਕ ਪਾਲਦਾ ਹੈ, ਕੁੱਤੀਆਂ, ਬਿੱਲੀਆਂ ਪਾਲ ਲੈਂਦਾ, ਤੋਤੇ ਪਾਲ ਲੈਂਦਾ, ਕਬੂਤਰ ਪਾਲਦਾ ਹੈ ਤੇ ਗੁਲਾਬ ਦੀਆਂ ਕਲਮਾਂ ਲਾ ਲੈਂਦਾ ਹੈ। ਮਾਤਾ ਦੇ ਨਾਲ ਈਰਖਾ ਕਿਉਂ ਸੀ? ਕਿਉਂਕਿ ਉਹ ਰਤ ਵਿੱਚੋਂ ਚੋਰੀ ਕਰਦਾ ਸੀ। ਕਿਉਂ ਪਰਤ ਆਉਣਾ ਚਾਹੁੰਦੀ ਸੀ? ਕਿਉਂਕਿ ਉਸ ਦੇ ਜਿਹੜੀ ਇੰਗਲੈਂਡ ਦੀ ਧਰਤੀ ਦੀ ਕਲਤਾ ਹੈ ਨਾ, ਉਹ ਮਾਸੀ ਨੂੰ ਅੰਦਰੋਂ ਅੰਦਰ ਹੀ ਖਾ ਰਹੀ ਸੀ। ਇਸ ਕਰਕੇ ਮਾਸੀ ਇੰਗਲੈਂਡ ਤੋਂ ਇੰਡੀਆ ਨੂੰ ਮੁੜ ਪਰਤ ਆਉਣਾ ਚਾਹੁੰਦੀ ਸੀ, ਕਿਉਂਕਿ ਉੱਥੋਂ ਦੇ ਲੋਕਾਂ, ਉਹਦੇ ਆਪਦੇ ਬੱਚਿਆਂ ਕੋਲ, ਬਲਵੰਤ ਕੋਲ ਹੀ ਕੀ ਹੈ, ਬਲਵੰਤ ਕੋਲ ਵੀ ਟਾਈਮ ਨਹੀਂ ਹੈ। ਲੇਖਕ ਮਾਲਕ ਤੋਂ ਤਨਖਾਹ ਵਧਾਉਣ ਦੀ ਸੰਕੋਚ ਕਿਉਂ ਕਰਦਾ ਹੈ? ਕਿਉਂਕਿ ਉਸ ਨੂੰ ਲੱਗਦਾ ਹੈ ਜੇਕਰ ਮੈਂ ਮਾਲਕ ਨੂੰ ਕਿਹਾ ਕਿ ਮੇਰੀ ਤਨਖਾਹ ਵਧਾ ਦੇ ਤਾਂ ਮੈਨੂੰ ਨੌਕਰੀਓਂ ਕੱਢ ਦੇਗਾ, ਇਸ ਲਈ ਉਹ ਡਰਦਾ ਹੈ। ਠੀਕ ਹੈ, ਇਹ ਤੁਸੀਂ ਆਪਾਂ ਕਰ ਹੀ ਲਿਆ। ਚਲੋ 9 ਨੰਬਰ ਤੇ ਆ ਜਾਓ। ਹਾਂ, 9 ਨੰਬਰ ਦੇ ਵਿੱਚ ਵੀ ਮੈਂ ਤੁਹਾਨੂੰ ਜਿਹੜੇ ਮਹੱਤਵਪੂਰਨ ਪਾਤਰ ਚਿੱਤਰਨ ਦੱਸੇ ਸੀ ਬੇਟਾ, ਉਹਨਾਂ ਦੇ ਵਿੱਚੋਂ ਜ਼ੀਨਤ ਨਿਸ਼ਾ ਆ ਚੁੱਕਾ ਹੈ। ਉਮੀਦ ਹੈ ਤੁਸੀਂ ਇਹ ਕਰ ਲਿਆ ਹੋਣਾ ਬੇਟਾ। ਔਰੰਗਜ਼ੇਬ ਦੀ ਬੇਟੀ ਹੈ, ਔਰੰਗਜ਼ੇਬ ਨੂੰ ਪਿਆਰ ਕਰਨ ਵਾਲੀ ਹੈ, ਜਾਂ ਤੁਸੀਂ ਲਿਖ ਦਿਓ ਵੀ ਔਰੰਗਜ਼ੇਬ ਦੀ ਲਾਡਲੀ ਹੈ, ਔਰੰਗਜ਼ੇਬ ਦੇ ਉਹਦੇ ਨਾਲ ਬੜੇ ਰਾਜ਼ ਸਾਂਝੇ ਹੈ, ਉਹ ਸਭ ਤੋਂ ਵੱਧ ਵਿਸ਼ਵਾਸ, ਔਰੰਗਜ਼ੇਬ ਉਸ ਤੇ ਸਭ ਤੋਂ ਵਿਸ਼ਵਾਸ ਕਰਦਾ, ਵਿਸ਼ਵਾਸ ਪਾਤਰ ਵੀ ਹੈਗੀ ਹੈ ਤੇ ਮਾਨਵੀ ਹਿਰਦੇ ਵਾਲੀ ਵੀ ਹੈ ਤੇ ਧਾਰਮਿਕ ਪ੍ਰਵਿਰਤੀਆਂ ਵਾਲੀ ਵੀ ਹੈ, ਹੈ ਨਾ, ਤੇ ਸੱਚ ਬੋਲਣ ਵਾਲੀ ਹੈ, ਖਰੀ ਗੱਲ ਕਰਨ ਵਾਲੀ ਹੈ, ਹੈ ਨਾ। ਕਿੰਨੀਆਂ ਗੱਲਾਂ ਜਿਹੜੀਆਂ ਉਹ ਆਪਾਂ ਇਕਾਂਗੀ ਦੇ ਵਿੱਚੋਂ ਉਹਦੇ ਪਾਤਰ ਚਿੱਤਰਨ ਦੀਆਂ ਆਲਰੇਡੀ ਵੀਡੀਓ ਵਿੱਚ ਡਿਸਕਸ ਕੀਤੀਆਂ ਹੋਈਆਂ। ਹਾਂਜੀ, ਆਹ ਵਾਲਾ ਦੇਖ ਲਓ, ਵਾਰਤਾਲਾਪ ਜਿਹੜੇ ਤੁਹਾਨੂੰ ਕਹੇ ਸੀ ਉਹੀ ਆਏ ਹੈ ਬੇਟਾ, ਜਿਹੜੇ ਮੈਂ ਤੁਹਾਨੂੰ ਕਰਵਾਏ ਹੈ। ਕੱਲੀ ਕੱਲੀ ਗੱਲ ਦਾ ਮੈਂ ਤੁਹਾਨੂੰ ਕਿਹਾ ਸੀ ਵੀਡੀਓ ਵਿੱਚ ਤੁਸੀਂ ਜ਼ਰੂਰ ਦੇਖਣਾ, ਉਹੀ ਹੋਇਆ ਬੇਟਾ। ਦੇਖੋ, ਆਹ ਵਾਲਾ ਕਰਵਾਇਆ ਸੀ, ਆ ਗਿਆ। ਮਰਸੀ "ਸ਼ਰਮ ਕਾ ਬਾਤ, ਸ਼ੇਮ ਸ਼ੇਮ" ਕਿਉਂ ਕਹਿੰਦੀ ਹੈ? ਕਿਉਂਕਿ ਜਦੋਂ ਉਸ ਨੂੰ ਪਤਾ ਲੱਗਦਾ ਕਿ ਹਰਦੇਵ ਬਾਜਵਾ ਦਾ ਵਿਆਹ ਹੋਇਆ ਹੈ ਤੇ ਉਹਦੇ 3 ਸਾਲ ਦਾ ਬੇਟਾ ਹੈ, ਤਾਂ ਉਹ ਕਹਿੰਦੀ ਵੀ ਸ਼ਰਮ ਕੀ ਬਾਤ ਹੈ, ਸ਼ਰਮ ਦੀ ਗੱਲ ਹੈ ਵੀ ਤੁਸੀਂ ਸਾਨੂੰ ਧੋਖਾ ਦੇ ਰਹੇ ਹੋ। ਮਰਸੀ ਆਪਣੇ ਨਾਲ ਹੋਏ ਕਿਸ ਧੋਖੇ ਦੀ ਗੱਲ ਕਰਦੀ ਹੈ? ਹਰਦੇਵ ਬਾਜਵਾ ਨੇ ਉਸ ਨੂੰ ਝੂਠ ਬੋਲਿਆ ਹੋਇਆ ਸੀ ਕਿ ਉਹ ਕੁਆਰਾ ਹੈ, ਤੇ ਇਸ ਕਰਕੇ ਉਹਨੂੰ ਜਦੋਂ ਪਤਾ ਲੱਗਦਾ ਬਲਵੰਤ ਢਿੱਲੋਂ ਤੋਂ ਕਿ ਉਹਦੇ ਇੱਕ 3 ਸਾਲ ਦਾ ਬੇਟਾ ਵੀ ਹੈ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਮਰਸੀ ਨੇ ਬਲਵੰਤ ਢਿੱਲੋਂ ਨੂੰ ਉਦੋਂ ਕਹੇ ਜਦੋਂ ਬਲਵੰਤ ਢਿੱਲੋਂ ਦੱਸਦਾ ਕਿ ਭਾਈ ਹਰਦੇਵ ਬਾਜਵਾ ਦਾ ਬੇਟਾ ਹੈ ਤੇ ਉਹਦਾ ਵਿਆਹ ਹੋਇਆ ਹੈ। ਠੀਕ ਹੈ, ਚਲੋ 11 ਨੰਬਰ ਆ ਜਾਓ ਬੇਟਾ, ਸੌਰੀ, ਜਾਂ ਵਾਲਾ ਦੇਖ ਲੈਂਦੇ ਆ। ਆ ਗਿਆ ਜੀ, ਦੇਖੋ। ਹਾਂਜੀ, ਇੱਥੇ ਦੇਖੋ ਬਈ, ਇੱਥੇ ਆ ਗਿਆ ਨਾ, ਉਹ ਉਸ ਪ੍ਰਸ਼ਨ ਆਇਆ ਸੀ 2 ਨੰਬਰ ਦਾ ਵੀ ਨਿਹਾਲ ਕੌਰ ਕਿਸ ਨੂੰ ਦੂਜੇ ਵਿਆਹ ਦਾ ਡਰਾਵਾ ਦਿੰਦੀ? ਮਨਜੀਤ। ਮੈਂ ਤੁਹਾਨੂੰ ਕਿਹਾ ਸੀ 2 ਨੰਬਰ ਉੱਥੇ ਠੀਕ ਹੋ ਗਿਆ। ਹਾਂਜੀ, ਆਹ ਦੇਖੋ, ਉੱਥੇ ਆ ਗਿਆ 2। 3 ਨੰਬਰ ਦਾ ਤੁਹਾਨੂੰ ਸਿੱਧਾ ਡਾਇਰੈਕਟ ਇੱਥੇ ਆ ਗਿਆ। ਇਹੀ ਤੁਹਾਨੂੰ ਮੈਂ ਕਿਹਾ ਸੀ ਪੇਪਰ ਧਿਆਨ ਨਾਲ ਕਰਨਾ ਹੈ। ਮੇਰਾ ਤਾਂ ਕੋਈ ਜੀ ਨਹੀਂ ਕਰਦਾ। ਇਹ ਗੱਲ ਕੌਣ ਕਹਿੰਦਾ? ਮਨਜੀਤ ਆਪਣੀ ਸੱਸ ਨੂੰ ਕਹਿੰਦੀ ਹੈ। ਮਨਜੀਤ ਨੇ ਆਪਣੀ ਸੱਸ ਨੂੰ ਕਹੇ ਨਿਹਾਲ ਕੌਰ ਨੂੰ। ਦੂਜਾ ਦੇਖੋ ਕਿ ਦੂਜੇ ਵਿਆਹ ਦਾ ਡਰਾਵਾ ਦਿੰਦੇ ਰਹਿੰਦੇ ਹੋ। ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਦੂਜੇ ਵਿਆਹ ਦਾ। ਇਹ ਸ਼ਬਦ ਕਿਸ ਇਕਾਂਗੀ ਵਿੱਚ ਲਏ ਗਏ ਹਨ? ਦੂਜਾ ਵਿਆਹ ਇਕਾਂਗੀ, ਸੰਤ ਸਿੰਘ ਸੇਖੋਂ। ਠੀਕ ਹੈ, ਚਲੋ ਅੱਗੇ ਚੱਲਦੇ ਹਾਂ। 11 ਨੰਬਰ ਵੈਰੀ ਇੰਪੋਰਟੈਂਟ। ਤੁਹਾਨੂੰ ਚਾਰ ਦੱਸੇ ਸੀ, ਦੋ ਆ ਗਏ ਬੇਟਾ। ਚਾਰ ਦੱਸੇ ਸੀ ਵੈਰੀ ਇੰਪੋਰਟੈਂਟ, ਤੁਹਾਨੂੰ ਦੋ ਆ ਗਏ, ਤਾਰੋ, ਦਿਆਲਾ। ਪਰ ਮੇਰੀ ਹਾਈ ਹਾਈ ਪ੍ਰੈਡਿਕਸ਼ਨ ਇਹ ਸੀ ਬੇਟਾ ਕਿ 100% ਮੈਨੂੰ ਚਾਂਸਸ ਸੀ ਵੀ ਬੰਤਾ ਆਏਗਾ। ਚਲੋ ਬੰਤਾ ਨਹੀਂ ਆਇਆ, ਬੰਤਾ ਦੀ ਥਾਂ ਤੇ ਤਾਰੋ ਆ ਗਿਆ ਤੇ ਦਿਆਲਾ ਵੀ ਆ ਗਿਆ। ਠੀਕ ਹੈ, ਤਾਂ ਤੁਸੀਂ ਦੋਨਾਂ ਦੇ, ਤਾਰੋ ਦਾ ਤੁਸੀਂ ਕਰ ਹੀ ਲਿੱਤਾ ਹੋਣਾ ਬੇਟਾ। ਘਰੇਲੂ ਔਰਤ ਹੈ, ਬਿਮਾਰ ਹੈ, ਸਿਹਤ ਉਹਦੀ ਖਰਾਬ ਰਹਿੰਦੀ ਹੈ, ਹਨਾ, ਚੁੱਪ ਚੁੱਪ ਰਹਿਣ ਵਾਲੀ ਹੈ, ਹਨਾ, ਤੇ ਆਪਣੇ ਸਿੱਖੀ ਭਾਵਨਾ ਵਾਲੀ ਹੈ, ਤੇ ਹੋਰ ਹੈ ਵੀ ਕਿ ਪਤੀ ਦੀ ਆਰਥਿਕ ਸਹਾਇਤਾ ਕਰਨ ਵਾਲੀ ਹੈ, ਪਾਨ ਬਚਾ ਕੇ ਰੱਖਦੀ ਹੈ, ਮਾਸਟਰ ਦੇ ਘਰੇ ਕੰਮ ਕਰਨ ਜਾਂਦੀ ਹੈ, ਹਨਾ। ਤੇ ਬਸ ਇਸ ਪੰਜ ਸੱਤ ਤੁਸੀਂ ਪੁਆਇੰਟ ਉਹਦੇ ਲਿਖੋਗੇ, ਉਹਦੀ ਉਮਰ ਲਿਖ ਦਿਓਗੇ ਤੇ ਬੱਚਿਆਂ ਦਾ ਜ਼ਿਕਰ ਲਿਖ ਦਿਓਗੇ ਤੇ ਪਤੀ ਦਾ ਜ਼ਿਕਰ ਲਿਖ ਦਿਓਗੇ, ਇਹ ਤੁਹਾਡਾ ਹੋ ਜਾਣਾ ਸੀ। ਦਿਆਲਾ ਕਿਸੇ ਨੇ ਜੇ ਦਿਆਲਾ ਕੀਤਾ ਹੈ, ਉਹ ਦੋ ਬੰਤੇ ਦਾ ਦੋਸਤ ਹੈ, ਰਿਕਸ਼ਾ ਚਾਲਕ ਹੈ, ਹਨਾ, ਤੇ ਇੱਕ ਬੇਰਹਿਮ ਪਤੀ ਵੀ ਹੈ। ਹਾਂ, ਇੱਕ ਥਾਂ ਤੇ ਉਹ ਜਾਗਰੂਕ ਵੀ ਹੈ ਕਿਉਂਕਿ ਉਹ ਚਾਹੁੰਦਾ ਕਿ ਵੀ ਕਿਰਾਇਆ ਵਧਾਇਆ ਜਾਵੇ, ਤੇ ਰੋਮਾਂਟਿਕ ਪ੍ਰਵਿਰਤੀਆਂ ਵਾਲਾ ਹੈ, ਹਨਾ। ਤੇ ਜਦੋਂ ਪ੍ਰੋਫੈਸਰ ਨੂੰ ਛੱਡਣ ਜਾਂਦਾ ਹੈ ਤੇ ਉਸ ਬੜਾ ਖੁਸ਼ ਹੁੰਦਾ ਹੈ ਤੇ ਬੰਤੇ ਨੂੰ ਹੀਰ ਦੀਆਂ ਕਲੀਆਂ ਵੀ ਸੁਣਾਉਂਦਾ ਹੈ। ਠੀਕ ਹੈ, ਤਾਂ ਉਮੀਦ ਹੈ ਬੇਟਾ ਕਿ ਤੁਹਾਡਾ ਜਿਹੜਾ ਪੇਪਰ ਹੈ ਅੱਜ ਦਾ, ਇਹ ਪੇਪਰ ਬਹੁਤ ਹੀ ਸ਼ਾਨਦਾਰ ਗਿਆ ਹੋਵੇਗਾ, ਇੱਕ ਦੋ ਪ੍ਰਸ਼ਨਾਂ ਨੂੰ ਛੱਡ ਕੇ ਓਵਰਆਲ। ਬੇਟਾ ਦੇਖੋ, ਬਾਕੀ ਇਸ ਤਰ੍ਹਾਂ ਦਾ ਕੋਸ਼ਿਸ਼ ਹੁੰਦੀ ਹੈ ਹਰੇਕ ਅਧਿਆਪਕ ਦੀ, ਹਰੇਕ ਬੱਚੇ ਦੀ ਕਿ ਮੈਕਸਿਮਮ ਨੰਬਰ ਆਵੇ। ਤੁਸੀਂ ਬਹੁਤ ਵਧੀਆ ਪੇਪਰ ਕਰਕੇ ਆਏ, ਉਮੀਦ ਹੈ ਮੈਨੂੰ। ਤੇ ਮੈਂ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਮੈਂ ਤੁਹਾਨੂੰ ਪੇਪਰ ਦੱਸਾਂ, ਪ੍ਰਸ਼ਨ ਦੱਸਾਂ, ਉਹ ਸਾਰੇ ਦਾ ਸਾਰੇ ਉਹਦੇ ਵਿੱਚੋਂ ਆਏ, ਪਰ ਹਰ ਵਾਰੀ ਇਸ ਤਰ੍ਹਾਂ ਨਹੀਂ ਹੁੰਦਾ। ਪਰ ਫਿਰ ਵੀ ਆਪਣੀ ਖੁਸ਼ਕਿਸਮਤੀ ਹੈ ਕਿ ਆਪਣੇ ਇੱਕ ਦੋ ਸਵਾਲ ਹੀ ਜਿਹੜੇ ਹੈ ਉਹ ਬਾਹਰੋਂ ਆ ਗਏ, ਜਾਂ ਕਹਿ ਲਓ ਕਿ ਥੋੜੇ ਡਾਇਰੈਕਟ ਨਹੀਂ ਆਏ, ਇਨਡਾਇਰੈਕਟਲੀ ਪੁੱਛ ਲਿਆ ਐਗਜ਼ਾਮੀਨਰ ਨੇ। ਪਰ ਫਿਰ ਵੀ ਆਪਣਾ ਓਵਰਆਲ ਪੇਪਰ ਜਿਹੜਾ ਬੇਟਾ ਬਹੁਤ ਸ਼ਾਨਦਾਰ ਹੈ ਤੇ ਉਮੀਦ ਹੈ ਤੁਹਾਡੇ ਚੰਗੇ ਨੰਬਰ ਆਉਣਗੇ। ਇਸੇ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓ ਦੇਖਣ ਦੇ ਲਈ ਤੇ ਅਗਲੇ ਪੇਪਰ ਦੀ ਤਿਆਰੀ ਦੇ ਲਈ ਤੁਸੀਂ ਮੇਰਾ ਜਿਹੜਾ ਚੈਨਲ ਹੈ ਬੇਟਾ, ਉਸ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ। ਤੇ ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।